ਲੋਕ ਸਭਾ ਚੋਣਾਂ ਦੇ ਦੌਰਾਨ ਇੱਕ ਬੜੀ ਹੀ ਦਿਲਚਸਪ ਤੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਗੱਲ ਕਰ ਰਹੇ ਹਾਂ ਅਮੀਰ ਉਮੀਦਵਾਰਾਂ ਦੀ। ਸਭ ਤੋਂ ਵੱਧ ਅਮੀਰ ਕੌਣ ਹੈ ਤੇ ਕਿਹੜਾ-ਕਿਹੜਾ ਚੋਣ ਲੜ ਰਿਹਾ ਹੈ ਔਰ ਕਿੰਨੇ ਕੁੱਲ ਉਮੀਦਵਾਰ ਨੇ ਲੋਕ ਸਭਾ ਚੋਣਾਂ 2024 ਦੇ ਦੌਰਾਨ ਜਿਹੜੇ ਪੰਜਾਬ ਸੂਬੇ ਦੀਆਂ 13 ਲੋਕ ਸਭਾ ਸੀਟਾਂ ਤੇ ਚੋਣ ਲੜ ਰਹੇ ਨੇ। ਉਹ ਨੇ ਕੁੱਲ ਉਮੀਦਵਾਰ ਜਿਹੜੇ ਕਿ ਆਜ਼ਾਦ ਤੇ ਪਾਰਟੀਆਂ ਦੇ ਨੁਮਾਇੰਦਿਆਂ ਦੇ ਮਿਲਾ ਕੇ 328 ਉਮੀਦਵਾਰ ਇਸ ਵਾਰ ਚੋਣਾਂ ਲੜ ਰਹੇ ਨੇ ਔਰ ਪਿਛਲੇ ਇਤਿਹਾਸ ਦੇ ਮੁਤਾਬਕ ਹੁਣ ਤੱਕ ਸਭ ਤੋਂ ਵੱਧ ਉਮੀਦਵਾਰਾਂ ਦੀ ਗਿਣਤੀ ਇਹਨਾਂ ਚੋਣਾਂ ਦੇ ਦੌਰਾਨ ਦੇਖੀ ਜਾ ਰਹੀ ਹੈ। ਔਰ ਉਹਨਾਂ ਦੇ ਵਿੱਚੋਂ 22 ਉਮੀਦਵਾਰ ਅਜਿਹੇ ਨੇ ਜਿਹੜੀਆਂ ਵੱਖ-ਵੱਖ ਧਿਰਾਂ ਦੇ ਨਾਲ ਸੰਬੰਧਿਤ ਨੇ, ਕੋਈ ਉਸ ਵਿੱਚ ਅਜਿਹੇ ਵੀ ਨੇ ਜਿਹੜੇ ਪਹਿਲੀ ਵਾਰੀ ਚੋਣ ਲੜ ਰਹੇ ਨੇ, ਜਿਨ੍ਹਾਂ ਦੀ ਜਾਇਦਾਦ ਕਰੋੜਾਂ ਦੇ ਹਿਸਾਬ ਦੇ ਨਾਲ ਹੈ। 22 ਉਮੀਦਵਾਰ ਉਹ ਨੇ ਜਿਨ੍ਹਾਂ ਦੀ ਜਾਇਦਾਦ 10 ਕਰੋੜ ਰੁਪਏ ਤੋਂ ਵੀ ਵੱਧਦੀ ਹੈ। ਔਰ ਸਭ ਤੋਂ ਵੱਧ ਉਮੀਦਵਾਰ ਕੌਣ ਅਮੀਰ ਹੈ, ਇਸ ਦੀ ਵੀ ਗੱਲ ਕਰਾਂਗੇ। ਔਰ 10 ਕਰੋੜ ਤੋਂ ਉੱਪਰਲੇ ਜਿਹੜੇ ਉਮੀਦਵਾਰ ਨੇ 22, ਉਹਨਾਂ ਦਾ ਇੱਕ ਇੱਕ ਕਰਕੇ ਵੇਰਵਾ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਹੜੇ ਉਮੀਦਵਾਰ ਕੋਲ ਕਿੰਨੀ ਜਾਇਦਾਦ ਹੈ। ਜਦੋਂ ਐਫੀਡੇਵਿਟ ਦਾਖਲ ਕੀਤਾ ਜਾਂਦਾ ਹੈ, ਨਾਮਜ਼ਦਗੀ ਪੱਤਰ ਭਰੇ ਜਾਂਦੇ ਨੇ ਤੇ ਉਸ ਦੇ ਵਿੱਚ ਚੋਣ ਕਮਿਸ਼ਨ ਦੇ ਨਿਯਮਾਂ ਮੁਤਾਬਕ ਆਪਣੀ ਜਾਇਦਾਦ ਦੇ ਵੇਰਵੇ ਸਾਂਝੇ ਕਰਨੇ ਪੈਂਦੇ ਨੇ ਤੇ ਹਰੇਕ ਉਮੀਦਵਾਰ ਨੇ ਆਪਣੇ ਐਫੀਡੇਵਿਟ ਦੇ ਵਿੱਚ ਜਿਹੜੇ ਜਿਹੜੇ ਜਾਇਦਾਦ ਦੇ ਵੇਰਵੇ ਸਾਂਝੇ ਕੀਤੇ ਨੇ, ਉਸ ਦੇ ਮੁਤਾਬਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਦੀ, ਜਿਹੜੇ ਕਿ ਬਠਿੰਡਾ ਲੋਕ ਸਭਾ ਹਲਕੇ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਤੇ ਇਸ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਬਠਿੰਡਾ ਲੋਕ ਸਭਾ ਹਲਕਾ ਤੋਂ ਸੀਟ ਦਿੱਤੀ ਗਈ ਹੈ। ਤੇ ਉਹਨਾਂ ਦੀ ਜਾਇਦਾਦ ਦਾ ਵੇਰਵਾ ਜਿਹੜਾ ਕਿ ਉਹਨਾਂ ਨੇ ਆਪ ਦਾਖਲ ਕੀਤਾ ਕਾਗਜ਼ ਦੇ ਵਿੱਚ, ਉਹ ਜਾਇਦਾਦ ਬਣਦੀ ਹੈ 198 ਕਰੋੜ ਰੁਪਏ ਤੋਂ ਵੱਧ। ਉਹਨਾਂ ਕੋਲ ਇੰਨੀ ਜਾਇਦਾਦ ਦੀ ਮਾਲਕੀ ਹੈ। ਔਰ ਹੁਣ ਤੱਕ ਜਿਹੜੇ 328 ਉਮੀਦਵਾਰਾਂ ਨੇ ਚੋਣ ਮੈਦਾਨ ਵਿੱਚ ਨਿਤਰੇ ਨੇ, ਉਹਨਾਂ ਵਿੱਚੋਂ ਸਭ ਤੋਂ ਵੱਧ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜਿਨ੍ਹਾਂ ਕੋਲ ਜਾਇਦਾਦ ਹੈ 198 ਕਰੋੜ ਰੁਪਏ ਤੋਂ ਵੱਧ। ਦੂਸਰੇ ਨੰਬਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤੇ ਇਸ ਦੇ ਵਿੱਚ ਵੀ ਬੀਬੀ ਨੇ ਮੱਲ ਮਾਰੀ ਹੈ, ਉਹ ਨੇ ਬੀਬਾ ਪਰਨੀਤ ਕੌਰ, ਪਟਿਆਲਾ ਲੋਕ ਸਭਾ ਹਲਕੇ ਤੋਂ, ਉਹ ਵੀ ਮੌਜੂਦਾ ਐਮਪੀ ਨੇ। ਹਾਲਾਂਕਿ ਇਸ ਤੋਂ ਪਹਿਲਾਂ 2019 ਦੀ ਚੋਣ ਦੇ ਵਿੱਚ ਉਹ ਕਾਂਗਰਸ ਪਾਰਟੀ ਤੋਂ ਚੋਣ ਲੜੇ ਸਨ ਤੇ ਐਮਪੀ ਬਣਦੇ ਨੇ। ਬਾਅਦ ਵਿੱਚ ਉਹਨਾਂ ਦਾ ਸਾਰਾ ਟੱਬਰ ਭਾਜਪਾ ਪਾਰਟੀ ਵਿੱਚ ਸ਼ਾਮਲ ਹੋ ਗਿਆ ਤੇ ਉਹਨਾਂ ਦਾ ਜਿਹੜਾ ਜਾਇਦਾਦ ਦਾ ਵੇਰਵਾ ਹੈ ਉਹ ਹੈ 55 ਕਰੋੜ ਰੁਪਏ ਤੋਂ ਵੱਧ। 55.83 ਕਰੋੜ ਉਹਨਾਂ ਦੇ ਖਾਤੇ ਦੇ ਵਿੱਚ ਜਾਇਦਾਦ ਬੋਲਦੀ ਹੈ। ਚੱਲ ਤੇ ਅਚਲ ਸੰਪਤੀ ਦੇ ਮਾਲਕ ਨੇ ਬੀਬਾ ਪਰਨੀਤ ਕੌਰ, ਜਿਹੜੇ ਕਿ ਪਟਿਆਲਾ ਲੋਕ ਸਭਾ ਹਲਕੇ ਤੋਂ ਇਸ ਵਾਰ ਭਾਜਪਾ ਦੇ ਵੱਲੋਂ ਚੋਣ ਲੜ ਰਹੇ ਨੇ। ਔਰ ਤੀਜੇ ਨੰਬਰ ਦੇ ਉੱਤੇ ਸਭ ਤੋਂ ਅਮੀਰ ਉਮੀਦਵਾਰਾਂ ਦੇ ਵਿੱਚੋਂ ਆਉਂਦੇ ਨੇ ਸੁਖਪਾਲ ਸਿੰਘ ਖਹਿਰਾ, ਹਲਕਾ ਭੁਲੱਥ ਤੋਂ ਵਿਧਾਇਕ ਨੇ ਕਾਂਗਰਸ ਪਾਰਟੀ ਤੋਂ, ਪਰ ਇਸ ਵਾਰ ਪਾਰਟੀ ਹਾਈ ਕਮਾਂਡ ਦੇ ਹੁਕਮ ਤੋਂ ਬਾਅਦ ਜੋ ਉਸ ਨੂੰ ਟਿਕਟ ਜਿਹੜੀ ਮਿਲਦੀ ਹੈ ਸੰਗਰੂਰ ਲੋਕ ਸਭਾ ਹਲਕਾ ਤੋਂ। ਸੰਗਰੂਰ ਲੋਕ ਸਭਾ ਹਲਕੇ ਤੇ ਚੋਣ ਲੜ ਰਹੇ ਸੁਖਪਾਲ ਸਿੰਘ ਖਹਿਰਾ ਦੇ ਕੋਲ ਚੱਲ ਤੇ ਅਚਲ ਜਾਇਦਾਦ ਦਾ ਵੇਰਵਾ ਜਿਹੜਾ ਉਹਨਾਂ ਨੇ ਦਿੱਤਾ ਹੈ ਉਹ 50 ਕਰੋੜ ਰੁਪਏ ਤੋਂ ਵੱਧ ਹੈ। 50 ਕਰੋੜ ਰੁਪਏ ਦੇ ਮਾਲਕ ਨੇ ਸੁਖਪਾਲ ਸਿੰਘ ਖਹਿਰਾ।
ਔਰ ਚੌਥੇ ਨੰਬਰ ਦੇ ਉੱਤੇ ਗੱਲ ਕਰੀਏ ਤਾਂ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਨਿਤਰੇ ਨੇ ਭਾਜਪਾ ਪਾਰਟੀ ਦੇ ਵੱਲੋਂ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ। ਤਾਂ ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਵਾਰੀ ਇਹਨਾਂ ਦੀ ਆਉਂਦੀ ਹੈ, ਜਿਨ੍ਹਾਂ ਕੋਲ ਲਗਭਗ 40 ਕਰੋੜ ਰੁਪਏ ਦੀ ਜਾਇਦਾਦ ਹੈ ਔਰ ਪਹਿਲੀ ਵਾਰੀ ਉਹ ਚੋਣ ਲੜ ਰਹੇ ਨੇ। ਇਸ ਤੋਂ ਪਹਿਲਾਂ ਡਿਪਲੋਮੈਟ ਦੇ ਤੌਰ ਦੇ ਉੱਤੇ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ। ਇਸ ਤੋਂ ਬਾਅਦ ਪੰਜਵੇਂ ਉਮੀਦਵਾਰ ਦੀ ਗੱਲ ਕਰੀਏ ਤਾਂ ਉਹ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਬੋਲਦੇ ਨੇ, ਐਨ ਕੇ ਸ਼ਰਮਾ, ਹਲਕਾ ਡੇਰਾਬੱਸੀ ਤੋਂ ਸਾਬਕਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਦੇ, ਇਸ ਵਾਰ ਪਟਿਆਲਾ ਲੋਕ ਸਭਾ ਹਲਕਾ ਤੋਂ ਚੋਣ ਲੜ ਰਹੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਇਸ ਉਮੀਦਵਾਰ ਦੇ ਕੋਲ ਚੱਲ ਤੇ ਅਚਲ ਸੰਪਤੀ ਜਾਇਦਾਦ ਦੇ ਜਿਹੜੇ ਵੇਰਵੇ ਨੇ, ਉਹ 32 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਇਹਨਾਂ ਦੇ ਨਾਮ ਬੋਲਦੀ ਹੈ। ਅਮੀਰ ਉਮੀਦਵਾਰਾਂ ਦੇ ਵਿੱਚੋਂ ਐਨ ਕੇ ਸ਼ਰਮਾ ਵੀ ਇੱਕ ਨੇ। ਫਿਰ ਗੱਲ ਆਉਂਦੀ ਹੈ 6ਵੇਂ ਨੰਬਰ ਦੇ ਉੱਤੇ ਕੁਸ਼ਲਪਾਲ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦਲ ਦੇ ਉਮੀਦਵਾਰ, ਜਿਹੜੇ ਕਿ ਅਨੰਦਪੁਰ ਸਾਹਿਬ ਦੀ ਸੀਟ ਤੋਂ ਚੋਣ ਲੜ ਰਹੇ ਨੇ। ਕੁਸ਼ਲਪਾਲ ਸਿੰਘ ਮਾਨ, ਜਿਨ੍ਹਾਂ ਦੀ ਉਮਰ 52 ਸਾਲ ਹੈ ਔਰ ਇਹਨਾਂ ਕੋਲ ਜਾਇਦਾਦ ਦੇ ਵੇਰਵੇ ਜੇਕਰ ਦੇਖੀਏ ਤਾਂ 30 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਇਹਨਾਂ ਦੇ ਨਾਮ ਵੀ ਬੋਲਦੀ ਹੈ। ਕਹਿਣ ਦਾ ਭਾਵ ਕਿ ਹੁਣ ਤੱਕ ਜਿੰਨੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨਿਤਰੀਆਂ ਨੇ, ਚਾਹੇ ਉਹ ਭਾਜਪਾ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਕਾਂਗਰਸ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ, ਤਾਂ ਲਗਭਗ ਸਾਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਇਹਨਾਂ ਅਮੀਰ ਉਮੀਦਵਾਰਾਂ ਦੇ ਵਿੱਚ ਸ਼ੁਮਾਰ ਨੇ, ਸ਼ਮੂਲੀਅਤ ਕਰਦੇ ਨੇ। ਫਿਰ ਗੱਲ ਆਉਂਦੀ ਹੈ ਜੀਤ ਮਹਿੰਦਰ ਸਿੰਘ ਸਿੱਧੂ ਦੀ, ਜਿਨ੍ਹਾਂ ਦੀ ਉਮਰ ਇਸ ਵਕਤ 60 ਸਾਲ ਦੀ ਹੈ ਤੇ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ ਔਰ ਉਹ ਪਹਿਲਾਂ ਵੀ ਸਿਆਸਤ ਦੇ ਵਿੱਚ ਰਸੂਖ ਰੱਖਦੇ ਨੇ। ਹਾਲਾਂਕਿ ਉਹ ਵੱਖਰੀ ਗੱਲ ਹੈ ਕਿ ਉਹ ਵੀ ਕਦੇ ਸ਼੍ਰੋਮਣੀ ਅਕਾਲੀ ਦਲ ਤੇ ਕਦੇ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਰਹੇ ਤੇ ਹੁਣ ਉਹਨਾਂ ਕੋਲ ਜਿਹੜੇ ਜਾਇਦਾਦ ਦੇ ਵੇਰਵੇ ਨੇ, ਉਹ 27 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਉਹਨਾਂ ਦੇ ਨਾਮ ਬੋਲਦੀ ਹੈ। 27.38 ਕਰੋੜ ਰੁਪਏ ਉਹਨਾਂ ਦੇ ਨਾਮ ਬੋਲਦੇ ਨੇ। ਫਿਰ ਵਾਰੀ ਆਉਂਦੀ ਹੈ ਅਰਵਿੰਦ ਖੰਨਾ ਦੀ, ਜਿਹੜੇ ਕਿ 8ਵੇਂ ਨੰਬਰ ਦੇ ਉੱਤੇ ਸਭ ਤੋਂ ਵੱਧ ਅਮੀਰ ਉਮੀਦਵਾਰਾਂ ਵਿੱਚੋਂ ਇੱਕ ਨੇ। ਭਾਜਪਾ ਦੇ ਵੱਲੋਂ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ ਔਰ ਉਹਨਾਂ ਦਾ ਵੀ ਜਿਹੜੀ ਸਿਆਸਤ ਦੇ ਵਿੱਚ ਲੰਮਾ ਸਫ਼ਰ ਰਿਹਾ ਔਰ ਉਹਨਾਂ ਦੇ ਕੋਲ ਜਿਹੜੇ ਜਾਇਦਾਦ ਦੇ ਵੇਰਵੇ ਉਹ ਲਗਭਗ 27 ਕਰੋੜ ਰੁਪਏ ਬੋਲਦੇ ਨੇ। ਉਹਨਾਂ ਦੇ ਨਾਮ 27 ਕਰੋੜ ਰੁਪਏ ਦੀ ਜਾਇਦਾਦ ਬੋਲਦੀ। ਹਾਲਾਂਕਿ ਇਹ ਉਹਨਾਂ ਦੇ ਆਪਣੇ ਵੇਰਵੇ ਨੇ, ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਦੀ ਜਾਇਦਾਦ ਹੋਰ ਵੀ ਹੋ ਸਕਦੀ ਹੈ। ਫਿਰ ਗੱਲ ਆਉਂਦੀ ਹੈ, ਹਾਲਾਂਕਿ ਉਹਨਾਂ ਦਾ ਸਬੰਧ ਤਾਂ ਸੰਗਰੂਰ ਦੇ ਨਾਲ ਹੈ ਪਰ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਹੇ ਨੇ ਵਿਜੇ ਇੰਦਰ ਸਿੰਗਲਾ, ਜਿਹੜੇ ਕਿ 9ਵੇਂ ਨੰਬਰ ਦੇ ਉੱਤੇ ਸਭ ਤੋਂ ਵੱਧ ਉਮੀਦਵਾਰਾਂ ਦੇ ਵਿੱਚੋਂ ਇੱਕ ਨੇ, ਅਮੀਰ ਉਮੀਦਵਾਰਾਂ ਚੋਂ, ਜਿਨ੍ਹਾਂ ਦੇ ਨਾਮ ਲਗਭਗ 26.5 ਕਰੋੜ ਰੁਪਏ ਦੀ ਜਾਇਦਾਦ ਬੋਲਦੀ ਹੈ। ਫਿਰ 10ਵਾਂ ਨੰਬਰ ਆਉਂਦਾ ਹੈ ਰਾਣਾ ਗੁਰਮੀਤ ਸਿੰਘ ਸੋਢੀ ਦਾ, ਜਿਹੜੇ ਕਿ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਸੰਗੀ ਸਾਥੀ ਨੇ, ਕਰੀਬੀ ਮੰਨੇ ਜਾਂਦੇ ਨੇ ਔਰ ਭਾਜਪਾ ਤੋਂ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ ਉਹ ਭਾਜਪਾ ਦੇ ਵੱਲੋਂ, ਜਿਨ੍ਹਾਂ ਦੀ ਉਮਰ ਵੀ ਇਸ ਵਕਤ ਲਗਭਗ 70 ਸਾਲ ਹੈ ਤੇ ਉਹਨਾਂ ਦੇ ਨਾਮ ਜਿਹੜੀ ਜਾਇਦਾਦ ਬੋਲਦੀ ਹੈ ਉਹ ਹੈ ਲਗਭਗ 24.5 ਕਰੋੜ ਰੁਪਏ। ਤਾਂ 10ਵੇਂ ਨੰਬਰ ਦੇ ਉੱਤੇ ਸਭ ਤੋਂ ਵੱਧ ਜਿਹੜੇ ਅਮੀਰ ਉਮੀਦਵਾਰਾਂ ਦੇ ਵਿੱਚੋਂ ਇੱਕ ਰਾਣਾ ਗੁਰਮੀਤ ਸਿੰਘ ਸੋਢੀ ਵੀ ਨੇ, ਜਿਨ੍ਹਾਂ ਦੇ ਨਾਮ 24.5 ਕਰੋੜ ਰੁਪਏ ਦੀ ਜਾਇਦਾਦ ਬੋਲਦੀ ਹੈ। ਇਸ ਤੋਂ ਇਲਾਵਾ 12 ਉਮੀਦਵਾਰ ਹੋਰ ਅਜਿਹੇ ਨੇ ਜਿਨ੍ਹਾਂ ਦਾ ਪਿਛੋਕੜ ਕਲਾਕਾਰੀ ਦੇ ਨਾਲ ਵੀ ਹੈ ਤੇ ਸਿਆਸਤ ਦੇ ਨਾਲ ਵੀ ਹੈ। ਹੁਣ ਉਹਨਾਂ ਦੇ ਵੇਰਵੇ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। 22 ਉਮੀਦਵਾਰ 328 ਉਮੀਦਵਾਰਾਂ ਵਿੱਚੋਂ ਨੇ ਜਿਨ੍ਹਾਂ ਦੇ ਕੋਲ ਜਾਇਦਾਦ 10 ਕਰੋੜ ਰੁਪਏ ਤੋਂ ਵੀ ਵੱਧ ਦੀ ਹੈ, ਜਿਹੜੀ ਕਿ ਉਹਨਾਂ ਦੇ ਖੁਦ ਦੇ ਨਾਮ ਬੋਲਦੀ ਹੈ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਦੇ ਨਾਮ ਹੋਰ ਵੀ ਜਾਇਦਾਦ ਹੋ ਸਕਦੀ ਹੈ। ਹੁਣ ਜਿਹੜੇ ਪਹਿਲੇ ਟੌਪ 10 ਸੀ, ਜਿਹੜੇ ਉੱਪਰਲੇ ਸਿਖਰਲੇ 10 ਅਮੀਰ ਉਮੀਦਵਾਰ, ਉਹਨਾਂ ਦਾ ਵੇਰਵਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ, ਜੋ ਕਿ ਉਹਨਾਂ ਨੇ ਐਫੀਡੇਵਿਟ ਦੇ ਵਿੱਚ ਆਪਣੇ ਵੇਰਵੇ ਸਾਂਝੇ ਜਾਇਦਾਦ ਦੇ ਕੀਤੇ ਨੇ। ਹੁਣ ਬਾਕੀ ਬਚੇ 12 ਉਮੀਦਵਾਰ ਜਿਨ੍ਹਾਂ ਨੂੰ ਦੇ ਉੱਤੇ ਦਲ ਬਦਲੀ ਦਾ ਵੀ ਔਰ ਜਿਹੜੀ ਹੈ ਮੋਹਰ ਲੱਗ ਚੁੱਕੀ ਹੈ, ਜਿਹੜੇ ਕਿ ਵਿਧਾਇਕ ਕਿਸੇ ਹੋਰ ਪਾਰਟੀ ਤੋਂ ਤੇ ਜਿਹੜੀ ਲੋਕ ਸਭਾ ਦੀ ਸੀਟ ਕਿਸੇ ਹੋਰ ਪਾਰਟੀ ਤੋਂ ਲੜਦੇ ਦਿਖਾਈ ਦੇ ਰਹੇ ਨੇ। ਉਹਨਾਂ ਵਿੱਚੋਂ ਸਭ ਤੋਂ ਵੱਡਾ ਨਾਮ ਬੋਲਦਾ ਹੈ ਰਾਜਕੁਮਾਰ ਚੱਬੇਵਾਲ ਦਾ, ਜਿਨ੍ਹਾਂ ਦੀ ਉਮਰ ਇਸ ਵਕਤ 54 ਸਾਲ ਹੈ। aam aadmi party ਦੇ ਵੱਲੋਂ ਲੋਕ ਸਭਾ ਉਮੀਦਵਾਰ ਨੇ ਹੁਸ਼ਿਆਰਪੁਰ ਤੋਂ। ਹਾਲਾਂਕਿ ਉਹਨਾਂ ਦਾ ਜਿਹੜਾ ਪਹਿਲਾਂ ਵਿਧਾਇਕੀ ਹੈ ਜਿਹੜੀ ਚੱਬੇਵਾਲ ਵਿਧਾਨ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੀ ਹੈ। ਸਾਰੇ ਜਾਣਦੇ ਨੇ ਕਿ ਕਿਵੇਂ ਉਹਨਾਂ ਦੀ ਸ਼ਮੂਲੀਅਤ aam aadmi party 'ਚ ਹੋਈ ਤੇ ਉਸ ਤੋਂ ਬਾਅਦ ਉਮੀਦਵਾਰ ਵੀ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਬਣਾਇਆ ਗਿਆ। ਉਹਨਾਂ ਦੇ ਨਾਮ ਜਿਹੜੇ ਜਾਇਦਾਦ ਦੇ ਵੇਰਵੇ ਬੋਲਦੇ ਨੇ ਉਹ ਲਗਭਗ 20 ਕਰੋੜ ਰੁਪਏ ਦੇ ਮਾਲਕ ਨੇ ਰਾਜਕੁਮਾਰ ਚੱਬੇਵਾਲ। ਫਿਰ ਨੰਬਰ ਇਸ ਤੋਂ ਬਾਅਦ ਆਉਂਦਾ ਹੈ ਪ੍ਰੇਮ ਸਿੰਘ ਚੰਦੂ ਮਾਜਰਾ ਦਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਅਨੰਦਪੁਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਨੇ ਤੇ ਉਹਨਾਂ ਦੇ ਨਾਮ ਵੀ ਲਗਭਗ 20 ਕਰੋੜ ਰੁਪਏ ਦੀ ਜਾਇਦਾਦ ਬੋਲਦੀ ਹੈ। 19.83 ਕਰੋੜ ਰੁਪਏ ਦੇ ਉਹ ਮਾਲਕ ਨੇ ਪ੍ਰੇਮ ਸਿੰਘ ਚੰਦੂ ਮਾਜਰਾ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਕਾਂਗਰਸ ਪ੍ਰਧਾਨ, ਸੂਬੇ ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਹਾਲਾਂਕਿ ਇਹ ਉਹਨਾਂ ਉਮੀਦਵਾਰਾਂ ਵਿੱਚੋਂ ਕਾਂਗਰਸ ਦੇ ਵਿੱਚੋਂ ਇੱਕ ਨੇ ਜਿਹੜੇ ਅਖੀਰਲੀ ਸੂਚੀ ਦੇ ਵਿੱਚ ਸ਼ਾਮਲ ਸੀ, ਲੁਧਿਆਣਾ ਲੋਕ ਸਭਾ ਹਲਕਾ, ਜਿਹੜੇ ਕਿ ਰਵਨੀਤ ਸਿੰਘ ਬਿੱਟੂ ਦੇ ਨਾਲ ਅੱਜਕੱਲ ਕਾਫੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਾਇਦਾਦ ਦੇ ਵੇਰਵੇ ਵੀ ਲਗਭਗ 17 ਕਰੋੜ ਰੁਪਏ ਤੋਂ ਵੱਧ ਦੇ ਨੇ। ਉਮਰ ਇਸ ਵਕਤ ਉਹਨਾਂ ਦੀ 46 ਸਾਲ ਹੈ, ਪਰ ਉਹ ਤੇਜ਼ ਤਰਾਰ ਨੇਤਾਵਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਅਮੀਰਾਂ ਦੀ ਸੂਚੀ ਵਿੱਚ ਵੀ ਸ਼ਾਮਲ ਨੇ, ਜਿਹੜੇ ਕਿ ਇਲੈਕਸ਼ਨ ਲੜ ਰਹੇ ਨੇ। ਉਹਨਾਂ ਦੇ ਵਿੱਚੋਂ ਲਗਭਗ 17 ਕਰੋੜ ਦੀ ਜਾਇਦਾਦ ਦਾ ਵੇਰਵਾ ਉਹਨਾਂ ਦੇ ਨਾਮ ਬੋਲਦਾ ਹੈ। ਇਸ ਤੋਂ ਬਾਅਦ ਆਉਂਦੀ ਹੈ ਵਾਰੀ ਹੰਸਰਾਜ ਹੰਸ ਦੀ, ਜਿਹੜੇ ਕਿ ਦਿੱਲੀ ਜਾ ਕੇ ਤਾਂ ਲੋਕ ਸਭਾ ਮੈਂਬਰ ਬਣ ਜਾਂਦੇ ਨੇ, ਮੈਂਬਰ ਪਾਰਲੀਮੈਂਟ, ਪਰ ਇੱਥੇ ਵੱਖ-ਵੱਖ ਪਾਰਟੀਆਂ ਤੋਂ ਜਦੋਂ ਚੋਣ ਲੜਦੇ ਰਹੇ ਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਇਸ ਵਾਰ ਵੀ ਉਹ ਫਰੀਦਕੋਟ ਹਲਕਾ ਲੋਕ ਸਭਾ ਤੋਂ ਚੋਣ ਭਾਜਪਾ ਦੇ ਵੱਲੋਂ ਲੜ ਰਹੇ ਨੇ। ਉਮਰ ਉਹਨਾਂ ਦੀ ਇਸ ਵਕਤ 62 ਸਾਲ ਹੈ ਔਰ ਲਗਭਗ ਉਹਨਾਂ ਦੀ ਜਾਇਦਾਦ ਆ ਜਿਹੜੀ ਉਹ 16 ਕਰੋੜ ਰੁਪਏ ਤੋਂ ਵੱਧ ਦੀ ਹੈ ਔਰ ਉਹ ਵੀ ਉਹਨਾਂ ਵਿੱਚੋਂ ਉਮੀਦਵਾਰਾਂ ਦੇ ਵਿੱਚੋਂ ਨੇ ਜਿਨ੍ਹਾਂ ਦਾ ਨਾਮ ਬੋਲਦਾ ਹੈ ਅਮੀਰ ਉਮੀਦਵਾਰਾਂ ਦੇ ਵਿੱਚ। ਫਿਰ ਵਾਰੀ ਆਉਂਦੀ ਹੈ ਨਾਲ ਹੀ ਫਰੀਦਕੋਟ ਹਲਕੇ ਤੋਂ ਉਹਨਾਂ ਨੂੰ ਟੱਕਰ ਦੇ ਰਹੇ ਕਰਮਜੀਤ ਸਿੰਘ ਅਨਮੋਲ ਦੀ। ਕਰਮਜੀਤ ਅਨਮੋਲ ਨੇ ਜਿਹੜੇ, ਉਹਨਾਂ ਦੀ ਉਮਰ 52 ਸਾਲ ਹੈ, ਪਹਿਲੀ ਵਾਰੀ ਚੋਣ ਮੈਦਾਨ ਵਿੱਚ ਨਿੱਤਰੇ ਨੇ। ਮੁੱਖ ਮੰਤਰੀ bhagwant mann ਦੇ ਕਰੀਬੀ ਮੰਨੇ ਜਾਂਦੇ ਨੇ ਤੇ ਉਹਨਾਂ ਦੇ ਲਈ ਕਾਫੀ ਵਾਰ ਮੁੱਖ ਮੰਤਰੀ bhagwant mann ਨੇ ਪ੍ਰਚਾਰ ਵੀ ਕਰ ਦਿੱਤਾ ਹੈ। ਤੇ ਕਰਮਜੀਤ ਅਨਮੋਲ ਦੇ ਨਾਮ ਜਿਹੜੇ ਜਾਇਦਾਦ ਦੇ ਅੰਕੜੇ ਬੋਲਦੇ ਨੇ, ਉਹ ਲਗਭਗ 15 ਕਰੋੜ ਰੁਪਏ ਦੀ ਜਾਇਦਾਦ ਉਹਨਾਂ ਦੀ ਹੈ। ਹਾਲਾਂਕਿ ਜਿਹੜੀ ਇਹ ਉਹਨਾਂ ਦੀ ਕਮਾਈ ਹੈ, ਉਹ ਸਾਰੇ ਜਾਣਦੇ ਨੇ ਕਿ ਕਲਾਕਾਰੀ ਤੇ ਅਦਾਕਾਰੀ ਦੇ ਵਿੱਚੋਂ ਹੀ ਹੋਈ ਹੈ। ਹੁਣ ਤੱਕ ਉਹਨਾਂ ਨੇ ਸਿਆਸਤ ਦੇ ਵਿੱਚ ਕੋਈ ਵੀ ਸਰਗਰਮੀ ਹੈ ਜਿਹੜੀ ਸਰਗਰਮ ਭੂਮਿਕਾ ਨਹੀਂ ਸੀ ਨਿਭਾਈ, ਪਰ ਇਸ ਵਕਤ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਹਨਾਂ ਨੂੰ ਜ਼ਿੰਮੇਵਾਰੀ aam aadmi party ਵੱਲੋਂ ਉਮੀਦਵਾਰ ਬਣਾ ਕੇ ਦਿੱਤੀ ਗਈ ਹੈ ਤੇ ਉਹਨਾਂ ਦੇ ਨਾਮ ਲਗਭਗ 15 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ ਉਹ ਬੋਲਦੀ ਹੈ। ਤਾਂ ਇਸ ਤੋਂ ਇਲਾਵਾ ਫਿਰ ਗੱਲ ਕਰੀਏ ਇਕਬਾਲ ਸਿੰਘ ਝੁੰਦਾ ਦੀ, ਉਮਰ ਉਹਨਾਂ ਦੀ ਇਸ ਵਕਤ 62 ਸਾਲ ਹੈ। ਸੰਗਰੂਰ ਲੋਕ ਸਭਾ ਹਲਕੇ ਤੋਂ ਉਹਨਾਂ ਨੂੰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਬਣਾਇਆ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਕਦੇ ਵੀ ਉਮੀਦਵਾਰ ਬਣਦੇ ਰਹੇ ਜਾਂ ਐਮਪੀ ਇੱਥੋਂ ਸੰਗਰੂਰ ਦੇ ਚੁਣਦੇ ਰਹੇ ਤੇ ਉਸ ਤੋਂ ਵਕਤ ਢੀਂਡਸਾ ਪਰਿਵਾਰ ਦੇ ਕੋਲੇ ਸੀਟ ਹੁੰਦੀ ਸੀ। ਇਸ ਵਕਤ ਵਾਰ ਵੀ ਜਦੋਂ ਟਿਕਟ ਦਾ ਅਨਾਉਂਸਮੈਂਟ ਹੋਈ, ਚੋਣ ਦਾ ਐਲਾਨ ਹੋਇਆ ਕਿ ਇਕਬਾਲ ਸਿੰਘ ਝੁੰਦਾ ਸੰਗਰੂਰ ਲੋਕ ਸਭਾ ਹਲਕਾ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜਨਗੇ, ਤਾਂ ਉਸ ਤੋਂ ਬਾਅਦ ਕਾਫੀ ਜਿਹੜੀਆਂ ਨੇ ਨਾਰਾਜ਼ਗੀਆਂ ਵੀ ਸਾਹਮਣੇ ਆਈਆਂ ਪਾਰਟੀ ਦੇ ਅੰਦਰ, ਜਿਹੜਾ ਕਿ ਢੀਂਡਸਾ ਦਲ ਦਾ ਰਲੇਵਾਂ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਹੋਇਆ ਸੀ, ਤਾਂ ਉਹਨਾਂ ਨੇ ਵੀ ਇਸ ਦੇ ਉੱਤੇ ਨਾਰਾਜ਼ਗੀ ਜਤਾਈ ਕਿ ਟਿਕਟ ਦਾ ਵਾਅਦਾ ਤਾਂ ਸਾਡੇ ਨਾਲ ਹੋਇਆ ਸੀ। ਉਸ ਤੋਂ ਬਾਅਦ ਇਹ ਕਸ਼ਮਕਸ਼ ਚੱਲਦੀ ਰਹੀ। ਪਰ ਜਿੱਥੋਂ ਤੱਕ ਰਹੀ ਗੱਲ ਇਹਨਾਂ ਦੀ ਜਾਇਦਾਦ ਦੇ ਵੇਰਵਿਆਂ ਦੀ, ਤਾਂ ਲਗਭਗ 13 ਕਰੋੜ ਰੁਪਏ ਦੇ ਮਾਲਕ ਇਕਬਾਲ ਸਿੰਘ ਝੁੰਦਾ ਵੀ ਨੇ। ਔਰ ਇਸ ਤੋਂ ਬਾਅਦ ਵਾਰੀ ਆਉਂਦੀ ਹੈ ਫਿਰ ਸਿਮਰਨਜੀਤ ਸਿੰਘ ਮਾਨ ਦੀ, ਜਿਹੜੇ ਕਿ ਉਸੇ ਹਲਕੇ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ। ਉਮਰ ਉਹਨਾਂ ਦੀ ਲਗਭਗ 80 ਸਾਲ ਹੈ, ਇਸ ਵਕਤ ਚੋਣ ਲੜ ਰਹੇ ਨੇ। ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਮੋਢੀ ਨੇ ਜਾਂ ਪ੍ਰਧਾਨ ਨੇ ਕਹਿ ਲਈਏ ਸੂਬੇ ਦੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਜਾਇਦਾਦ ਹੈ ਉਹ ਵੀ ਲਗਭਗ 13 ਕਰੋੜ ਰੁਪਏ ਹੈ। 12.84 ਕਰੋੜ ਰੁਪਏ ਉਹਨਾਂ ਦੇ ਨਾਮ ਬੋਲਦੇ ਨੇ ਜਿਹੜੀ ਚੱਲ ਤੇ ਅਚਲ ਸੰਪਤੀ ਹੈ। ਤਾਂ ਕੋਈ ਵੀ ਪਾਰਟੀ ਦੇ ਉਮੀਦਵਾਰ ਕਿਸੇ ਤੋਂ ਘੱਟ ਨਹੀਂ, ਅਮੀਰਾਂ ਦੀ ਸੂਚੀ ਵਿੱਚ ਸ਼ਾਮਲ ਨੇ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਅਨਿਲ ਜੋਸ਼ੀ ਦੀ, ਜਿਹੜੇ ਕਿ ਸਰਗਰਮ ਭੂਮਿਕਾ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਵਿੱਚ ਨਿਭਾਉਂਦੇ ਰਹੇ ਨੇ। ਉਦੋਂ ਭਾਜਪਾ ਦੇ ਨੇਤਾ ਹੁੰਦੇ ਸਨ ਤੇ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ, ਤਾਂ ਉਹਨਾਂ ਦੇ ਨਾਮ ਵੀ ਹੈ ਲਗਭਗ 12.5 ਕਰੋੜ ਰੁਪਏ ਦੀ ਜਾਇਦਾਦ ਬੋਲਦੀ ਹੈ। ਅਮੀਰਾਂ ਦੀ ਸੂਚੀ ਵਿੱਚ ਜਿਹੜੇ ਉਮੀਦਵਾਰ ਨੇ ਉਹਨਾਂ ਵਿੱਚੋਂ ਅਨਿਲ ਜੋਸ਼ੀ ਵੀ ਇੱਕ ਨੇ। ਇਸ ਤੋਂ ਬਾਅਦ ਗੱਲ ਕਰੀਏ ਜਗਮੀਤ ਸਿੰਘ ਕਾਕਾ ਬਰਾੜ ਦੀ, ਲਗਭਗ ਉਮਰ ਉਹਨਾਂ ਦੀ ਇਸ ਵਕਤ 57 ਸਾਲ ਹੈ। ਫਿਰੋਜ਼ਪੁਰ ਹਲਕੇ ਤੋਂ aam aadmi party ਪੰਜਾਬ ਦੀ ਸੱਤਾ ਧਿਰ ਦੇ ਨੁਮਾਇੰਦੇ ਬਣ ਕੇ ਚੋਣ ਮੈਦਾਨ 'ਚ ਨਿੱਤਰੇ ਨੇ ਤੇ ਉਹਨਾਂ ਦੇ ਨਾਮ ਵੀ ਜਿਹੜੀ ਜਾਇਦਾਦ ਦੇ ਵੇਰਵੇ ਨੇ ਉਹ ਵੀ ਅਮੀਰਾਂ ਦੀ ਸੂਚੀ ਵਿੱਚੋਂ ਗਿਣੇ ਜਾ ਰਹੇ ਨੇ। 12 ਕਰੋੜ ਰੁਪਏ ਦੀ ਲਗਭਗ ਜਾਇਦਾਦ ਜਿਹੜੀ ਹੈ ਉਹ ਜਗਮੀਤ ਸਿੰਘ ਕਾਕਾ ਬਰਾੜ ਦੇ ਨਾਮ ਬੋਲਦੀ ਹੈ। ਤਾਂ ਉਹਨਾਂ ਦੇ ਨਾਮ ਇਹ ਜਿਹੜੀ ਜਾਇਦਾਦ ਹੈ aam aadmi party ਦੇ, ਹਾਲਾਂਕਿ ਜਿਹੜੀ ਸੂਚੀ ਹੈ ਇਹਨਾਂ ਸਾਰੇ ਉਮੀਦਵਾਰਾਂ ਦੇ ਵਿੱਚੋਂ ਲਗਭਗ ਭਾਜਪਾ ਦੇ ਉਮੀਦਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਭ ਤੋਂ ਵੱਧ ਉਮੀਦਵਾਰਾਂ ਦੇ ਨਾਲ ਨਾਲ ਹੋਣ ਦੇ ਵਿੱਚ ਵਿੱਚ aam aadmi party ਜਿਹੜੀ ਕਿ ਆਮ ਤੌਰ ਦੇ ਉੱਤੇ ਇੱਕ ਗੱਲ ਦਾ ਦਾਅਵਾ ਕਰਦੀ ਹੈ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਹੀ ਬਹੁਤਾਤ ਦੇ ਵਿੱਚ ਨੇ, ਜਿਹੜੇ ਕਿ 92 ਵਿਧਾਇਕਾਂ ਦੇ ਵਿੱਚੋਂ ਵੱਡੀ ਸੂਚੀ ਦਾ ਹਿੱਸਾ ਨੇ। ਪਰ ਜਗਮੀਤ ਸਿੰਘ ਕਾਕਾ ਬਰਾੜ ਵੀ ਉਹਨਾਂ 92 ਵਿਧਾਇਕਾਂ ਦੇ ਵਿੱਚੋਂ ਇੱਕ ਨੇ। ਹਾਲਾਂਕਿ ਹਲਕਾ ਮੁਕਤਸਰ ਤੋਂ ਉਹ ਵਿਧਾਇਕ ਬਣਦੇ ਨੇ, ਪਰ ਇਸ ਵਕਤ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਉਹਨਾਂ ਨੂੰ ਜਿਹੜਾ ਕੀ ਹੈ ਉਮੀਦਵਾਰ ਬਣਾ ਕੇ ਚੋਣ ਮੈਦਾਨ 'ਚ ਉਤਾਰਿਆ ਗਿਆ ਤੇ ਉਹਨਾਂ ਦੇ ਨਾਮ ਵੀ ਜਾਇਦਾਦ ਦਾ ਵੇਰਵਾ ਬੋਲਦਾ ਹੈ 12 ਕਰੋੜ ਰੁਪਈਆ। ਫਿਰ ਗੱਲ ਆਉਂਦੀ ਹੈ aam aadmi party ਦੇ ਇੱਕ ਹੋਰ ਅਮੀਰ ਉਮੀਦਵਾਰ ਦੀ, ਜਿਹੜੇ ਕਿ ਹਲਕਾ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ। ਇਸ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਸਿਆਸੀ ਸਫ਼ਰ ਹੈ ਉਹ ਕੋਈ ਇਸ ਤਰ੍ਹਾਂ ਵਿਧਾਇਕ ਦੇ ਤੌਰ ਦੇ ਉੱਤੇ ਨਹੀਂ ਰਿਹਾ। ਪਹਿਲੀ ਵਾਰੀ ਉਹ ਚੋਣ ਲੜੇ ਵਿਧਾਇਕੀ ਦੀ ਔਰ ਲਾਲਜੀਤ ਸਿੰਘ ਭੁੱਲਰ ਜਿਹੜੇ ਕੀ ਹੈ 2022 ਦੀ ਚੋਣ ਦੇ ਵਿੱਚ ਹਲਕਾ ਪੱਟੀ ਤੋਂ ਵਿਧਾਇਕ ਬਣ ਜਾਂਦੇ ਨੇ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ aam aadmi party ਨੇ ਬਣਾ ਦਿੱਤਾ ਹੈ ਔਰ ਉਹਨਾਂ ਦੇ ਨਾਮ ਜਿਹੜੀ ਜਾਇਦਾਦ ਬੋਲਦੀ ਹੈ ਉਹ ਵੀ ਲਗਭਗ 12 ਕਰੋੜ ਰੁਪਏ ਹੈ, 11.97 ਕਰੋੜ ਰੁਪਏ, ਯਾਨੀ ਕਿ ਲਗਭਗ 12 ਕਰੋੜ ਰੁਪਏ ਦੇ ਮਾਲਕ ਕੈਬਨਿਟ ਮੰਤਰੀ ਤੇ aam aadmi party ਦੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ 12 ਕਰੋੜ ਦੀ ਜਾਇਦਾਦ ਦੇ ਮਾਲਕ ਨੇ। ਇਸ ਤੋਂ ਬਾਅਦ ਫਿਰ ਗੱਲ ਆਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ। ਹਾਲਾਂਕਿ ਉਹਨਾਂ ਨੇ ਹੁਣ ਤੱਕ ਸਰਗਰਮ ਭੂਮਿਕਾ ਕਾਂਗਰਸ ਪਾਰਟੀ ਦੇ ਵਿੱਚ ਨਿਭਾਈ, ਕਾਂਗਰਸ ਪਾਰਟੀ ਦੇ ਟਕਸਾਲੀ ਆਗੂਆਂ ਵਿੱਚੋਂ ਇੱਕ ਸਨ, ਪਰ ਉਹਨਾਂ ਨੇ ਵੀ ਇਸ ਵਾਰ ਦਲ ਬਦਲੀ ਕੀਤੀ ਹੈ। ਉਹ ਹੈ ਹਲਕਾ ਜਲੰਧਰ। ਹਲਕਾ ਜਲੰਧਰ ਤੋਂ ਜਿਹੜੇ ਕਿ ਮਹਿੰਦਰ ਸਿੰਘ ਕੇਪੀ, ਉਮਰ ਉਹਨਾਂ ਦੀ ਇਸ ਵਕਤ 67 ਸਾਲ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਲੰਧਰ ਲੋਕ ਸਭਾ ਹਲਕੇ ਤੋਂ ਬਣੇ ਨੇ ਤੇ ਉਹਨਾਂ ਦੇ ਨਾਮ ਵੀ ਜਿਹੜੀ ਜਾਇਦਾਦ ਬੋਲਦੀ ਹੈ ਉਹ 11 ਕਰੋੜ ਰੁਪਏ ਤੋਂ ਵੱਧ ਦੀ ਹੈ। ਲਗਭਗ 11.5 ਕਰੋੜ ਰੁਪਈਆ ਉਹਨਾਂ ਦੇ ਨਾਮ ਚੱਲ ਤੇ ਅਚਲ ਸੰਪਤੀ ਹੈ, ਜਾਇਦਾਦ ਹੈ। ਫਿਰ ਆਉਂਦੀ ਹੈ 22ਵੇਂ ਸਭ ਤੋਂ ਵੱਧ ਅਮੀਰ ਉਮੀਦਵਾਰਾਂ ਵਿੱਚੋਂ ਇੱਕ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ ਜਿਨ੍ਹਾਂ ਦੀ ਉਮਰ ਇਸ ਵਕਤ 61 ਸਾਲ ਹੈ ਤੇ ਉਹਨਾਂ ਦੇ ਨਾਮ ਐਫੀਡੇਵਿਟ ਦੇ ਮੁਤਾਬਕ ਜਿਹੜੀ ਜਾਇਦਾਦ ਦੇ ਵੇਰਵੇ ਨੇ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਨਾਮ ਹੋਰ ਜਾਇਦਾਦ ਹੋ ਸਕਦੀ ਹੈ, ਜਿਵੇਂ ਕਿ ਬਾਕੀ ਉਮੀਦਵਾਰਾਂ ਦੇ ਪਰਿਵਾਰਕ ਮੈਂਬਰਾਂ ਦੀ ਵੱਖਰੇ ਤੌਰ ਤੇ ਹੈ, ਪਰ ਚਰਨਜੀਤ ਸਿੰਘ ਚੰਨੀ ਦੇ ਨਾਮ ਜਿਹੜੀ ਚੱਲ ਤੇ ਅਚਲ ਸੰਪਤੀ ਜਾਇਦਾਦ ਬੋਲਦੀ ਹੈ ਉਹ ਲਗਭਗ 10 ਕਰੋੜ ਰੁਪਈਆ ਹੈ, 10.15 ਕਰੋੜ ਰੁਪਏ। ਤਾਂ ਇਹ 22 ਉਹ ਉਮੀਦਵਾਰ ਨੇ ਅਮੀਰਾਂ ਦੀ ਸੂਚੀ ਵਾਲੇ ਜਿਹੜੇ ਅਸੀਂ ਤੁਹਾਡੇ ਨਾਲ ਵੇਰਵੇ ਸਾਂਝੇ ਕੀਤੇ ਨੇ ਕਿ ਲਗਭਗ 328 ਉਮੀਦਵਾਰ ਇਸ ਵਕਤ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਮੈਦਾਨ ਦੇ ਵਿੱਚ ਨਿੱਤਰੇ ਨੇ, ਜਿਨ੍ਹਾਂ ਵਿੱਚੋਂ 22 ਉਹ ਉਮੀਦਵਾਰ ਨੇ ਜਿਨ੍ਹਾਂ ਦੀ ਜਾਇਦਾਦ 10 ਕਰੋੜ ਰੁਪਏ ਜਾਂ ਇਸ ਤੋਂ ਵੱਧ ਦੀ ਹੈ।
ਉਹਨਾਂ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਨੇ, ਜਿਹੜੇ ਕਿ 22ਵੇਂ ਨੰਬਰ ਦੇ ਉੱਤੇ ਸਭ ਤੋਂ ਅਮੀਰ ਉਮੀਦਵਾਰਾਂ ਦੇ ਵਿੱਚੋਂ ਆਉਂਦੇ ਨੇ, ਔਰ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਦੇ ਨਾਮ 198 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਬੋਲਦੀ ਹੈ। ਤਾਂ ਵੱਖ-ਵੱਖ ਪਾਰਟੀਆਂ ਦੇ ਇਹਨਾਂ ਉਮੀਦਵਾਰਾਂ ਦੀ ਜਾਇਦਾਦ ਦੇ ਵੇਰਵੇ ਜਿਹੜੇ ਕਿ ਇਹਨਾਂ ਨੇ ਖੁਦ ਸਾਂਝੇ ਕੀਤੇ ਨੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਆਪਣੇ ਐਫੀਡੇਵਿਟ ਦੇ ਵਿੱਚ, ਤੇ ਉਸ ਦੇ ਮੁਤਾਬਕ ਇਹ ਜਾਇਦਾਦ ਦੇ ਵੇਰਵੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਨੇ ਕਿ ਕਿਹੜਾ ਉਮੀਦਵਾਰ ਕਿੰਨੇ ਕਰੋੜਾਂ ਦਾ ਮਾਲਕ ਹੈ। ਤਾਂ ਇਸ ਜਾਣਕਾਰੀ ਤੋਂ ਸਾਨੂੰ ਉਮੀਦ ਹੈ ਕਿ ਤੁਹਾਡੇ ਤੱਕ ਵੀ ਕੋਈ ਨਾ ਕੋਈ ਨਵੀਂ ਜਾਣਕਾਰੀ ਜ਼ਰੂਰ ਪੁੱਜੀ ਹੋਵੇਗੀ। ਤੁਸੀਂ ਇਹਨਾਂ ਅਮੀਰ ਉਮੀਦਵਾਰਾਂ ਦੇ ਬਾਰੇ ਕੋਈ ਖਾਸ ਟਿੱਪਣੀ ਕਰਨਾ ਚਾਹੁੰਦੇ ਹੋ ਤੇ ਆਪਣੇ ਮਨ ਦਾ ਵਿਚਾਰ ਕਮੈਂਟ ਬਾਕਸ ਦੇ ਜ਼ਰੀਏ ਸਾਂਝਾ ਕਰ ਸਕਦੇ ਹੋ। ਫਿਲਹਾਲ ਬਣੇ ਰਹੋ ABC Punjab ਦੇ ਨਾਲ।